ਹਰੀਕੇ ਹੈਡ ਤੋਂ ਕਦੋਂ ਜਿਹੜੇ ਗੇਟ ਖੁੱਲ੍ਹ ਸਕਦੇ ਹਨ, ਕਿੰਨਾ ਪਾਣੀ ਕਦੋਂ ਛੱਡਿਆ ਜਾਵੇਗਾ, ਅੱਜ ਦੀ ਵੱਡੀ ਅਪਡੇਟ। ਡੈਮਾਂ ਤੋਂ ਅੱਜ ਦੀ ਕੀ ਅਪਡੇਟ, ਕਿੰਨਾ ਪਾਣੀ ਭਾਖੜਾ ਡੈਮ ਦੇ ਵਿੱਚ ਆ ਰਿਹਾ, ਕਿੰਨਾ ਛੱਡਿਆ ਜਾ ਰਿਹਾ, ਕਿੰਨਾ ਪਾਣੀ ਪੌਂਗ ਡੈਮ ਦੇ ਵਿੱਚ ਆ ਰਿਹਾ, ਕਿੰਨਾ ਪਾਣੀ ਛੱਡਿਆ ਜਾ ਰਿਹਾ, ਕਿੰਨਾ ਪਾਣੀ ਘੱਗਰ ਦਰਿਆ ਦੇ ਵਿੱਚ ਆ ਰਿਹਾ ਤੇ ਅੱਗੇ ਕਿੰਨਾ ਜਿਹੜਾ ਟਰਾਂਸਫਰ ਕੀਤਾ ਜਾ ਰਿਹਾ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਕਰ ਦਿਓ ਤੇ ਪਾਣੀ ਡੈਮ ਦੀ ਅਪਡੇਟ ਹਰ ਰੋਜ਼ ਦੇਖਣ ਲਈ Sukh Lattia subscribe ਕਰਕੇ ਰੱਖ ਲਓ। ਆਪਾਂ ਤੁਹਾਨੂੰ ਸਹੀ ਜਾਣਕਾਰੀ ਸਹੀ ਸਮੇਂ ਜਿਹੜੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਕਿਰਪਾ ਕਰਕੇ ਵੀਡੀਓ ਨੂੰ ਜਰੂਰ ਸ਼ੇਅਰ ਕਰੋ। ਬਹੁਤ ਜ਼ਿਆਦੀਆਂ ਵੱਡੀਆਂ ਵੱਡੀਆਂ ਅਫਵਾਹਾਂ ਜਿਹੜੀਆਂ ਲਗਾਤਾਰ ਫੈਲਦੀਆਂ ਰਹਿੰਦੀਆਂ ਹਨ, ਜਿਸ ਕਰਕੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਰਹਿੰਦਾ। ਕਾਫੀ ਖਬਰਾਂ ਕਈ ਵਾਰੀ ਕਿਸੇ ਮੀਂਹ ਦੇ ਕਾਰਨ ਕੋਈ ਫਲੱਡ ਥੋੜ੍ਹਾ ਬੜਾ ਨਹਿਰ ਟੁੱਟ ਜਾਂਦੀ ਆ ਤਾਂ ਲੋਕਾਂ ਨੂੰ ਉਹ ਖਬਰ ਦਿਖਾ ਕੇ ਜਿਹੜਾ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਾਇਆ ਜਾਂਦਾ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਜਿਹੜਾ ਤੁਸੀਂ ਅਫਵਾਹਾਂ ਤੋਂ ਬਚ ਕੇ ਰਹੋ ਤਾਂ ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਜੇਕਰ ਆਪਾਂ ਅੱਜ 15 ਜੁਲਾਈ 2025 ਭਾਖੜਾ ਡੈਮ ਦੀ ਗੱਲ ਕਰੀਏ ਤੇ ਭਾਖੜਾ ਡੈਮ ਦੇ ਵਿੱਚ ਲਗਭਗ ਪਾਣੀ ਜਿਹੜਾ 14 ਜੁਲਾਈ ਨੂੰ ਆ ਰਿਹਾ ਸੀਗਾ, ਜਿਹੜੀ ਇਹਦੀ ਟੋਟਲ ਸਮਤਾ ਵਾ 1685 ਫੁੱਟ ਆ, ਜਿਹੜਾ ਕਿ ਇਸ ਸਮੇਂ 1593 ਫੁੱਟ ਤੇ ਲਗਭਗ ਜਿਹੜਾ ਪਹੁੰਚ ਚੁੱਕਾ ਸੀਗਾ ਤੇ ਜਿਹੜਾ ਉਸ ਦੇ ਵਿੱਚ 35,871 ਕਿਊਸਿਕ ਜਿਹੜਾ ਪਾਣੀ 14 ਜੁਲਾਈ ਨੂੰ ਆ ਰਿਹਾ ਸੀਗਾ ਤੇ ਅੱਗੇ ਜਿਹੜਾ ਸਤਲੁਜ ਦਰਿਆ ਦੇ ਵਿੱਚ 28,000 ਕਿਊਸਿਕ ਜਿਹੜਾ ਪਾਣੀ ਉਹ ਛੱਡਿਆ ਜਾ ਰਿਹਾ। ਸੋ ਇਹਦੀ ਜਿਹੜੀ ਪਾਣੀ ਦੀ ਸਥਿਤੀ ਆ ਭਾਖੜਾ ਡੈਮ ਦੀ, ਉਹ ਲਗਭਗ ਸੇਮ ਹੀ ਆ। ਪਾਣੀ ਜਿਹੜਾ ਥੋੜ੍ਹਾ ਵੱਧ ਵੀ ਜਾਂਦਾ, ਫੁੱਟ ਘੱਟ ਜਾਂਦਾ, ਕਿਉਂਕਿ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਤੇ ਹਿਮਾਚਲ ਦੇ ਵਿੱਚ ਲਗਾਤਾਰ ਜਿਹੜਾ ਬਾਰਿਸ਼ਾਂ ਬਹੁਤ ਵੱਡੇ ਪੱਧਰ ਤੇ ਜਿਹੜੇ ਮੀਂਹ ਪੈ ਰਹੇ ਹਨ, ਬੱਦਲ ਫਟ ਰਹੇ ਹਨ, ਇਸ ਕਰਕੇ ਜਿਹੜਾ ਪਾਣੀ ਦਾ ਪੱਧਰ ਆ ਥੋੜ੍ਹਾ ਵਾਧਾ ਘਟਦਾ ਰਹਿੰਦਾ। ਜੇਕਰ ਅੱਜ ਦੀ ਆਪਾਂ ਗੱਲ ਕਰੀਏ ਪੌਂਗ ਡੈਮ ਦੀ, ਪੌਂਗ ਡੈਮ ਅੱਜ ਜਿਹੜੀ ਆਪਣੀ 15 ਜੁਲਾਈ ਸਵੇਰੇ 6 ਵਜੇ ਦਾ ਜੇਕਰ ਸਮੇਂ ਦੀ ਗੱਲ ਕਰੀਏ ਤਾਂ ਲਗਭਗ ਪੌਂਗ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਆ ਉਹ 1328.28 ਫੁੱਟ ਤੇ ਪਹੁੰਚ ਚੁੱਕਾ ਹੈ। ਕਹਿ ਲਓ ਕਿ ਥੋੜ੍ਹਾ ਜਿਹਾ ਜਿਹੜਾ ਪਾਣੀ ਆ ਪੌਂਗ ਡੈਮ ਦੇ ਵਿੱਚ ਵਧਿਆ, ਪਰ ਜੇਕਰ ਪਿੱਛੋਂ ਪਾਣੀ ਪੌਂਗ ਡੈਮ ਦੇ ਵਿੱਚ ਆਉਣ ਦੀ ਗੱਲ ਕਰੀਏ ਤਾਂ 21,814 ਕਿਊਸਿਕ ਜਿਹੜਾ ਪਾਣੀ ਆ ਪੌਂਗ ਡੈਮ ਦੇ ਵਿੱਚ ਪਹੁੰਚ ਰਿਹਾ। ਜੇਕਰ ਅੱਗੇ ਇਸ ਦੀ ਜਿਹੜੀ ਪਾਣੀ ਆਊਟਫਲੋ ਦੀ ਗੱਲ ਕਰੀਏ, ਜਿਹੜਾ 17,439 ਜਿਹੜਾ ਕਿਊਸਿਕ ਪਾਣੀ ਆ ਉਹ ਇਹਦੇ ਵਿੱਚ ਜਿਹੜਾ ਆਊਟਫਲੋ ਹੋ ਰਿਹਾ ਤੇ ਇਨਫਲੋ ਜਿਹੜਾ 21,814 ਕਿਊਸਿਕ ਜਿਹੜਾ ਹੋ ਰਿਹਾ। ਜੇਕਰ ਅੱਗੇ ਆਪਾਂ ਗੱਲ ਕਰੀਏ ਕਿ ਹਰੀਕੇ ਹੈਡ ਦੀ ਗੱਲ ਕਰੀਏ ਤਾਂ ਲਗਭਗ ਸਵੇਰੇ 6 ਵਜੇ ਦਾ ਸਮਾਂ, ਜਿੰਨਾ ਕਿ ਲਗਭਗ ਅਪ ਸਟ੍ਰੀਮ ਦੇ ਵਿੱਚ 25,367 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੇ ਪਹੁੰਚ ਰਿਹਾ ਤੇ ਫਿਰੋਜ਼ਪੁਰ ਫੀਡਰ ਨੂੰ 9544 ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 13,595 ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਲਗਭਗ 192 ਕਿਊਸਿਕ ਜਿਹੜਾ ਪਾਣੀ ਆ ਉਹ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਸੋ ਅੱਗੇ ਜੇਕਰ ਆਪਾਂ ਘੱਗਰ ਦਰਿਆ ਦੀ ਗੱਲ ਕਰੀਏ ਤੇ ਘੱਗਰ ਦਰਿਆ ਦੇ ਲਗਭਗ ਜਿਹੜਾ ਗੂਲਾ ਚੀਕਾ ਜਿਹੜਾ ਹੈੱਡ ਵਰਕਸ ਆ, ਉੱਥੇ ਜਿਹੜਾ 1540 ਕਿਊਸਿਕ ਪਾਣੀ ਆ। ਜੇਕਰ ਖਨੌਰੀ ਦੀ ਗੱਲ ਕਰੀਏ ਤਾਂ 965 ਕਿਊਸਿਕ ਪਾਣੀ ਆ, ਜਿਹੜਾ ਕਿ ਕੱਲ੍ਹ ਨਾਲੋਂ ਬਹੁਤ ਜ਼ਿਆਦਾ ਘਟਿਆ। ਚਾਂਦਪੁਰ ਦੀ ਗੱਲ ਕਰੀਏ ਤਾਂ 1810 ਕਿਊਸਿਕ ਜਿਹੜਾ ਪਾਣੀ ਆ। ਜਿਹੜਾ ਊਟੋ ਹੈਡ ਦੀ ਗੱਲ ਕਰੀਏ ਤਾਂ 0 ਕਿਊਸਿਕ ਪਾਣੀ ਆ। ਬਾਕੀ ਜਿਹੜਾ ਥੋੜ੍ਹਾ ਥੋੜ੍ਹਾ ਵਾ ਪਾਣੀ, ਬਾਕੀ ਲਗਭਗ ਬਾਕੀ ਹੈਡਾਂ ਤੇ ਜਿਹੜਾ ਲਗਭਗ ਜ਼ੀਰੋ ਹੀ ਆ। ਜੇਕਰ ਆਪਾਂ ਗੱਲ ਕਰੀਏ ਕਿ ਹਰੀਕੇ ਹੈਡ ਤੇ ਪਾਣੀ ਪਿਛਲੇ ਦਿਨਾਂ ਦੇ ਵਿੱਚ ਕਿੰਨਾ ਕੁ ਆ ਰਿਹਾ, ਹਰੀਕੇ ਹੈਡ ਤੋਂ ਅਗਲੇ ਪਾਸੇ ਜਿਹੜਾ ਪਾਣੀ ਉਹ ਕਿੰਨਾ ਛੱਡਿਆ ਜਾ ਰਿਹਾ, ਲਗਭਗ 2000 ਕਿਊਸਿਕ ਜਿਹੜਾ ਡਾਊਨਸਟਰੀਮ ਪਾਣੀ ਹਰੀਕੇ ਹੈਡ ਤੋਂ ਹਰ ਰੋਜ਼ ਕੀਤਾ ਜਾ ਰਿਹਾ, 2036 ਕਿਊਸਿਕ ਜਾਂ 2000 ਸਮਥਿੰਗ ਦੇ ਏੜ ਗੇੜ। ਇਹ ਪਾਣੀ 25,000 ਕਿਊਸਿਕ ਜਿਹੜਾ ਪਾਣੀ ਆ, ਪਿਛਲੇ ਕਈ ਦਿਨਾਂ ਤੋਂ ਜਿਹੜਾ 25,000 ਕਿਊਸਿਕ ਪਾਣੀ ਆ ਰਿਹਾ ਹਰੀਕੇ ਹੈਡ ਤੇ ਲਗਾਤਾਰ, 26,000 ਕਿਊਸਿਕ, 30,000 ਤੋਂ ਕਹਿ ਲਓ ਕਿ ਥੱਲੇ ਥੱਲੇ ਜਿਹੜਾ ਪਾਣੀ ਆ ਰਿਹਾ। ਜੇਕਰ ਕਿਸੇ ਸਮੇਂ ਜ਼ਿਆਦਾ ਬਾਰਿਸ਼ ਹੁੰਦੀ ਆ, ਹਰੀਕੇ ਹੈਡ ਤੇ ਜੇਕਰ ਪਾਣੀ ਦਾ ਪੱਧਰ ਵੱਧਦਾ, ਮਤਲਬ ਕਿ ਪਿੱਛੋਂ 30,000 ਤੋਂ ਪਲੱਸ ਪਾਣੀ ਆਉਂਦਾ ਵਾ, ਤੇ ਫੇਰ ਜਿਹੜਾ ਪਾਣੀ ਥੋੜ੍ਹਾ ਜਿਹਾ ਡਾਊਨਸਟਰੀਮ ਕੀਤਾ ਜਾਊਗਾ, ਨਹੀਂ ਤਾਂ ਫਿਲਹਾਲ ਅਜੇ ਜਿਹੜਾ ਪਾਣੀ ਆ 2000 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੋਂ ਉਹ ਜਿਹੜਾ ਡਾਊਨਸਟਰੀਮ ਕੀਤਾ ਜਾ ਰਿਹਾ ਲਗਾਤਾਰ। ਜਦੋਂ ਤੱਕ 30,000 ਕਿਊਸਿਕ ਪਾਣੀ ਪਲੱਸ ਨਹੀਂ ਕਰਦਾ ਹਰੀਕੇ ਹੈਡ ਤੋਂ, ਉਦੋਂ ਤੱਕ ਜਿਹੜਾ ਪਾਣੀ ਆ 2000 ਕਿਊਸਿਕ ਜਿਹੜਾ ਨੀਚੇ ਡਾਊਨਸਟਰੀਮ ਕੀਤਾ ਜਾਊਗਾ। ਸੋ ਮੇਰੇ ਵੀਰੋ, ਅਫਵਾਹਾਂ ਤੋਂ ਬਚ ਕੇ ਰਹੋ, ਗਲਤ ਜਿਹੜੀਆਂ ਜਾਣਕਾਰੀਆਂ ਉਹਨਾਂ ਨੂੰ ਤੁਸੀਂ ਨਾ ਦਿਆ ਕਰੋ, ਗਰੁੱਪਾਂ ਦੇ ਵਿੱਚ ਤੁਸੀਂ ਸ਼ੇਅਰ ਕਰੀ ਜਾਂਦੇ ਹੋ। ਜੇਕਰ ਸਹੀ ਜਾਣਕਾਰੀ ਤੁਹਾਨੂੰ ਜਿੱਦਾਂ ਆਪਾਂ ਦੇ ਰਹੇ ਹਾਂ, ਹਰ ਰੋਜ਼ ਇਨਫੋਰਮੇਸ਼ਨ ਪ੍ਰੋਵਾਈਡ ਕਰਵਾ ਰਹੇ ਹਾਂ ਭਾਖੜਾ ਡੈਮ ਦੀ, ਪੌਂਗ ਡੈਮ ਦੀ, ਘੱਗਰ ਦਰਿਆ ਦੀ, ਹਰੀਕੇ ਹੈੱਡ ਵਰਕਸ ਦੀ ਤੇ ਹੋਰ ਜਿਹੜੇ ਪੰਜਾਬ ਦੇ ਵਿੱਚ ਕਿੰਨੇ ਕਈ ਤਰ੍ਹਾਂ ਦੇ ਜਿਹੜੇ ਹੈੱਡ ਵਰਕਸ ਆ ਉਹਨਾਂ ਦੇ ਜਿਹੜੇ ਪਾਣੀ ਦੀ ਅਪਡੇਟ ਹਰ ਰੋਜ਼ ਆਪਾਂ ਤੁਹਾਨੂੰ ਸਹੀ ਜਿਹੜੀ ਜਾਣਕਾਰੀ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਦਿੰਦੇ ਆ ਰਹੇ ਹਾਂ। ਸੋ ਕਿਰਪਾ ਕਰਕੇ ਜਿਹੜੇ ਭੈਣ ਭਰਾ ਨਵੇਂ ਜੁੜੇ ਹਨ, ਆਪਣਾ YouTube channel Sukh Lattia subscribe ਕਰਕੇ ਰੱਖ ਲਓ। ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਲਗਾਤਾਰ ਤੁਹਾਨੂੰ ਜਿਹੜਾ ਪਾਣੀ ਦੀ ਸਹੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਸੋ ਕਮੈਂਟ ਵਿੱਚ ਤੁਸੀਂ ਆਪਣਾ ਸੁਝਾਅ ਜ਼ਰੂਰ ਦੇ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਘਰ ਹਰ ਫੋਨ ਤੱਕ ਪਹੁੰਚਾ ਦਿਓ, ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰ ਦਿਓ, ਤਾਂ ਜੋ ਜਿਹੜੇ ਲੋਕ ਡਰ ਦਾ ਮਾਹੌਲ ਬਣਾਈ ਬੈਠੇ ਨੇ ਘਰਾਂ ਦੇ ਵਿੱਚ, ਕਿਸੇ ਨਹਿਰ ਦਾ ਪਾੜ ਪੈ ਗਿਆ, ਉਹਦੀ ਕਈ ਵੀਡੀਓ ਨੈੱਟ ਦੇ ਉੱਪਰ ਵਾਇਰਲ ਹੋ ਜਾਂਦੀਆਂ ਨੇ। ਉਹ ਇੱਕ ਵਾਰੀ ਨਹਿਰ ਦਾ ਪਾੜ 1, 2, 4 ਘੰਟੇ ਲਈ ਪੈਂਦਾ ਵਾ ਤੇ ਉਹ ਜਿਹੜਾ ਹੜ੍ਹਾਂ ਦਾ ਮਾਹੌਲ ਬਣਾ ਕੇ ਵੀਡੀਓ 10-10, 20-20 ਦਿਨ ਚੱਲੀ ਜਾਂਦੀ ਆ। ਸੋ ਹੋਰ ਮੈਂ ਕਈ ਪੇਜ ਵੇਖਿਆ ਕਿ ਪਿਛਲੇ ਹੜ੍ਹ ਦੇ ਜਿਹੜੀਆਂ ਵੀਡੀਓ ਨੇ ਉਹ ਲੋਕ ਲਗਾਤਾਰ ਪਾ ਰਹੇ ਨੇ ਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਾਇਆ ਜਾ ਰਿਹਾ। ਸੋ ਮੇਰੇ ਵੀਰੇ, ਹਰ ਰੋਜ਼ ਜਿਹੜੀ ਆਪਾਂ ਤੁਹਾਨੂੰ ਇਨਫੋਰਮੇਸ਼ਨ, ਸਹੀ ਇਨਫੋਰਮੇਸ਼ਨ, ਪੂਰੀ ਜਿਹੜੀ ਕਿਊਸਿਕ ਬੇਸਿਕ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਆਪਾਂ ਕਈ ਸਾਲਾਂ ਤੋਂ ਤੁਹਾਨੂੰ ਪ੍ਰੋਵਾਈਡ ਕਰਵਾ ਰਹੇ ਹਾਂ। ਸੋ ਆਪਣੇ ਨਾਲ ਜੁੜੇ ਰਹੋ, ਆਪਾਂ ਕੋਸ਼ਿਸ਼ ਕਰਾਂਗੇ ਕਿ ਹਰ ਵਕਤ ਜਿਹੜੀ ਜਾਣਕਾਰੀ ਤੁਹਾਡੇ ਤੱਕ ਸਹੀ ਸਮੇਂ ਮਿੰਟ ਮਿੰਟ ਦੀ ਜਿਹੜੀ ਪਲ ਪਲ ਦੀ ਖਬਰ ਆ ਉਹ ਤੁਹਾਡੇ ਤੱਕ ਆਪਾਂ ਪਾਣੀ ਦੀ ਪਹੁੰਚਾਉਂਦੇ ਰਹੀਏ। ਸੋ ਵੀਡੀਓ ਨੂੰ ਜਰੂਰ ਸ਼ੇਅਰ ਕਰੋ, Sukh Lattia subscribe ਕਰਕੇ ਰੱਖ ਲਓ ਫੇਸਬੁੱਕ, YouTube, ਤਾਂ ਜੋ ਆਉਣ ਵਾਲੀ ਜਾਣਕਾਰੀ ਸਹੀ ਸਮੇਂ ਤੁਹਾਡੇ ਤੱਕ ਪਹੁੰਚ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ।
ਹਰੀਕੇ ਹੈਡ ਤੋਂ ਕਦੋਂ ਜਿਹੜੇ ਗੇਟ ਖੁੱਲ੍ਹ ਸਕਦੇ ਹਨ, ਕਿੰਨਾ ਪਾਣੀ ਕਦੋਂ ਛੱਡਿਆ ਜਾਵੇਗਾ, ਅੱਜ ਦੀ ਵੱਡੀ ਅਪਡੇਟ ਡੈਮਾਂ ਤੋਂ। ਅੱਜ ਦੀ ਕੀ ਅਪਡੇਟ, ਕਿੰਨਾ ਪਾਣੀ ਭਾਖੜਾ ਡੈਮ ਦੇ ਵਿੱਚ ਆ ਰਿਹਾ, ਕਿੰਨਾ ਛੱਡਿਆ ਜਾ ਰਿਹਾ, ਕਿੰਨਾ ਪਾਣੀ ਪੌਂਗ ਡੈਮ ਦੇ ਵਿੱਚ ਆ ਰਿਹਾ, ਕਿੰਨਾ ਪਾਣੀ ਛੱਡਿਆ ਜਾ ਰਿਹਾ, ਕਿੰਨਾ ਪਾਣੀ ਘੱਗਰ ਦਰਿਆ ਦੇ ਵਿੱਚ ਆ ਰਿਹਾ ਤੇ ਅੱਗੇ ਕਿੰਨਾ ਜਿਹੜਾ ਟਰਾਂਸਫਰ ਕੀਤਾ ਜਾ ਰਿਹਾ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਕਰ ਦਿਓ ਤੇ ਪਾਣੀ ਡੈਮ ਦੀ ਅਪਡੇਟ ਹਰ ਰੋਜ਼ ਦੇਖਣ ਲਈ Sukh Lattia subscribe ਕਰਕੇ ਰੱਖ ਲਓ। ਆਪਾਂ ਤੁਹਾਨੂੰ ਸਹੀ ਜਾਣਕਾਰੀ ਸਹੀ ਸਮੇਂ ਜਿਹੜੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਕਿਰਪਾ ਕਰਕੇ ਵੀਡੀਓ ਨੂੰ ਜਰੂਰ ਸ਼ੇਅਰ ਕਰੋ। ਬਹੁਤ ਜ਼ਿਆਦੀਆਂ ਵੱਡੀਆਂ ਵੱਡੀਆਂ ਅਫਵਾਹਾਂ ਜਿਹੜੀਆਂ ਲਗਾਤਾਰ ਫੈਲਦੀਆਂ ਰਹਿੰਦੀਆਂ ਹਨ, ਜਿਸ ਕਰਕੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਰਹਿੰਦਾ। ਕਾਫੀ ਖਬਰਾਂ ਕਈ ਵਾਰੀ ਕਿਸੇ ਮੀਂਹ ਦੇ ਕਾਰਨ ਕੋਈ ਫਲੱਡ ਥੋੜ੍ਹਾ ਬੜਾ ਨਹਿਰ ਟੁੱਟ ਜਾਂਦੀ ਆ ਤਾਂ ਲੋਕਾਂ ਨੂੰ ਉਹ ਖਬਰ ਦਿਖਾ ਕੇ ਜਿਹੜਾ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਾਇਆ ਜਾਂਦਾ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਜਿਹੜਾ ਤੁਸੀਂ ਅਫਵਾਹਾਂ ਤੋਂ ਬਚ ਕੇ ਰਹੋ ਤਾਂ ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਜੇਕਰ ਆਪਾਂ ਅੱਜ 15 ਜੁਲਾਈ 2025 ਭਾਖੜਾ ਡੈਮ ਦੀ ਗੱਲ ਕਰੀਏ ਤੇ ਭਾਖੜਾ ਡੈਮ ਦੇ ਵਿੱਚ ਲਗਭਗ ਪਾਣੀ ਜਿਹੜਾ 14 ਜੁਲਾਈ ਨੂੰ ਆ ਰਿਹਾ ਸੀਗਾ, ਜਿਹੜੀ ਇਹਦੀ ਟੋਟਲ ਸਮਤਾ ਵਾ 1685 ਫੁੱਟ ਆ, ਜਿਹੜਾ ਕਿ ਇਸ ਸਮੇਂ 1593 ਫੁੱਟ ਤੇ ਲਗਭਗ ਜਿਹੜਾ ਪਹੁੰਚ ਚੁੱਕਾ ਸੀਗਾ ਤੇ ਜਿਹੜਾ ਉਸ ਦੇ ਵਿੱਚ 35,871 ਕਿਊਸਿਕ ਜਿਹੜਾ ਪਾਣੀ 14 ਜੁਲਾਈ ਨੂੰ ਆ ਰਿਹਾ ਸੀਗਾ ਤੇ ਅੱਗੇ ਜਿਹੜਾ ਸਤਲੁਜ ਦਰਿਆ ਦੇ ਵਿੱਚ 28,000 ਕਿਊਸਿਕ ਜਿਹੜਾ ਪਾਣੀ ਉਹ ਛੱਡਿਆ ਜਾ ਰਿਹਾ। ਸੋ ਇਹਦੀ ਜਿਹੜੀ ਪਾਣੀ ਦੀ ਸਥਿਤੀ ਆ ਭਾਖੜਾ ਡੈਮ ਦੀ, ਉਹ ਲਗਭਗ ਸੇਮ ਹੀ ਆ। ਪਾਣੀ ਜਿਹੜਾ ਥੋੜ੍ਹਾ ਵੱਧ ਵੀ ਜਾਂਦਾ, ਫੁੱਟ ਘੱਟ ਜਾਂਦਾ, ਕਿਉਂਕਿ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਤੇ ਹਿਮਾਚਲ ਦੇ ਵਿੱਚ ਲਗਾਤਾਰ ਜਿਹੜਾ ਬਾਰਿਸ਼ਾਂ ਬਹੁਤ ਵੱਡੇ ਪੱਧਰ ਤੇ ਜਿਹੜੇ ਮੀਂਹ ਪੈ ਰਹੇ ਹਨ, ਬੱਦਲ ਫਟ ਰਹੇ ਹਨ, ਇਸ ਕਰਕੇ ਜਿਹੜਾ ਪਾਣੀ ਦਾ ਪੱਧਰ ਆ ਥੋੜ੍ਹਾ ਵਾਧਾ ਘਟਦਾ ਰਹਿੰਦਾ। ਜੇਕਰ ਅੱਜ ਦੀ ਆਪਾਂ ਗੱਲ ਕਰੀਏ ਪੌਂਗ ਡੈਮ ਦੀ, ਪੌਂਗ ਡੈਮ ਅੱਜ ਜਿਹੜੀ ਆਪਣੀ 15 ਜੁਲਾਈ ਸਵੇਰੇ 6 ਵਜੇ ਦਾ ਜੇਕਰ ਸਮੇਂ ਦੀ ਗੱਲ ਕਰੀਏ ਤਾਂ ਲਗਭਗ ਪੌਂਗ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਆ ਉਹ 1328.28 ਫੁੱਟ ਤੇ ਪਹੁੰਚ ਚੁੱਕਾ ਹੈ। ਕਹਿ ਲਓ ਕਿ ਥੋੜ੍ਹਾ ਜਿਹਾ ਜਿਹੜਾ ਪਾਣੀ ਆ ਪੌਂਗ ਡੈਮ ਦੇ ਵਿੱਚ ਵਧਿਆ, ਪਰ ਜੇਕਰ ਪਿੱਛੋਂ ਪਾਣੀ ਪੌਂਗ ਡੈਮ ਦੇ ਵਿੱਚ ਆਉਣ ਦੀ ਗੱਲ ਕਰੀਏ ਤਾਂ 21,814 ਕਿਊਸਿਕ ਜਿਹੜਾ ਪਾਣੀ ਆ ਪੌਂਗ ਡੈਮ ਦੇ ਵਿੱਚ ਪਹੁੰਚ ਰਿਹਾ। ਜੇਕਰ ਅੱਗੇ ਇਸ ਦੀ ਜਿਹੜੀ ਪਾਣੀ ਆਊਟਫਲੋ ਦੀ ਗੱਲ ਕਰੀਏ, ਜਿਹੜਾ 17,439 ਜਿਹੜਾ ਕਿਊਸਿਕ ਪਾਣੀ ਆ ਉਹ ਇਹਦੇ ਵਿੱਚ ਜਿਹੜਾ ਆਊਟਫਲੋ ਹੋ ਰਿਹਾ ਤੇ ਇਨਫਲੋ ਜਿਹੜਾ 21,814 ਕਿਊਸਿਕ ਜਿਹੜਾ ਹੋ ਰਿਹਾ। ਜੇਕਰ ਅੱਗੇ ਆਪਾਂ ਗੱਲ ਕਰੀਏ ਕਿ ਹਰੀਕੇ ਹੈਡ ਦੀ ਗੱਲ ਕਰੀਏ ਤਾਂ ਲਗਭਗ ਸਵੇਰੇ 6 ਵਜੇ ਦਾ ਸਮਾਂ, ਜਿੰਨਾ ਕਿ ਲਗਭਗ ਅਪ ਸਟ੍ਰੀਮ ਦੇ ਵਿੱਚ 25,367 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੇ ਪਹੁੰਚ ਰਿਹਾ ਤੇ ਫਿਰੋਜ਼ਪੁਰ ਫੀਡਰ ਨੂੰ 9544 ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 13,595 ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਲਗਭਗ 192 ਕਿਊਸਿਕ ਜਿਹੜਾ ਪਾਣੀ ਆ ਉਹ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਸੋ ਅੱਗੇ ਜੇਕਰ ਆਪਾਂ ਘੱਗਰ ਦਰਿਆ ਦੀ ਗੱਲ ਕਰੀਏ ਤੇ ਘੱਗਰ ਦਰਿਆ ਦੇ ਲਗਭਗ ਜਿਹੜਾ ਗੂਲਾ ਚੀਕਾ ਜਿਹੜਾ ਹੈੱਡ ਵਰਕਸ ਆ, ਉੱਥੇ ਜਿਹੜਾ 1540 ਕਿਊਸਿਕ ਪਾਣੀ ਆ। ਜੇਕਰ ਖਨੌਰੀ ਦੀ ਗੱਲ ਕਰੀਏ ਤਾਂ 965 ਕਿਊਸਿਕ ਪਾਣੀ ਆ, ਜਿਹੜਾ ਕਿ ਕੱਲ੍ਹ ਨਾਲੋਂ ਬਹੁਤ ਜ਼ਿਆਦਾ ਘਟਿਆ। ਚਾਂਦਪੁਰ ਦੀ ਗੱਲ ਕਰੀਏ ਤਾਂ 1810 ਕਿਊਸਿਕ ਜਿਹੜਾ ਪਾਣੀ ਆ। ਜਿਹੜਾ ਊਟੋ ਹੈਡ ਦੀ ਗੱਲ ਕਰੀਏ ਤਾਂ 0 ਕਿਊਸਿਕ ਪਾਣੀ ਆ। ਬਾਕੀ ਜਿਹੜਾ ਥੋੜ੍ਹਾ ਥੋੜ੍ਹਾ ਵਾ ਪਾਣੀ, ਬਾਕੀ ਲਗਭਗ ਬਾਕੀ ਹੈਡਾਂ ਤੇ ਜਿਹੜਾ ਲਗਭਗ ਜ਼ੀਰੋ ਹੀ ਆ। ਜੇਕਰ ਆਪਾਂ ਗੱਲ ਕਰੀਏ ਕਿ ਹਰੀਕੇ ਹੈਡ ਤੇ ਪਾਣੀ ਪਿਛਲੇ ਦਿਨਾਂ ਦੇ ਵਿੱਚ ਕਿੰਨਾ ਕੁ ਆ ਰਿਹਾ, ਹਰੀਕੇ ਹੈਡ ਤੋਂ ਅਗਲੇ ਪਾਸੇ ਜਿਹੜਾ ਪਾਣੀ ਉਹ ਕਿੰਨਾ ਛੱਡਿਆ ਜਾ ਰਿਹਾ, ਲਗਭਗ 2000 ਕਿਊਸਿਕ ਜਿਹੜਾ ਡਾਊਨਸਟਰੀਮ ਪਾਣੀ ਹਰੀਕੇ ਹੈਡ ਤੋਂ ਹਰ ਰੋਜ਼ ਕੀਤਾ ਜਾ ਰਿਹਾ, 2036 ਕਿਊਸਿਕ ਜਾਂ 2000 ਸਮਥਿੰਗ ਦੇ ਏੜ ਗੇੜ। ਇਹ ਪਾਣੀ 25,000 ਕਿਊਸਿਕ ਜਿਹੜਾ ਪਾਣੀ ਆ, ਪਿਛਲੇ ਕਈ ਦਿਨਾਂ ਤੋਂ ਜਿਹੜਾ 25,000 ਕਿਊਸਿਕ ਪਾਣੀ ਆ ਰਿਹਾ ਹਰੀਕੇ ਹੈਡ ਤੇ ਲਗਾਤਾਰ 26,000 ਕਿਊਸਿਕ, 30,000 ਤੋਂ ਕਹਿ ਲਓ ਕਿ ਥੱਲੇ ਥੱਲੇ ਜਿਹੜਾ ਪਾਣੀ ਆ ਰਿਹਾ। ਜੇਕਰ ਕਿਸੇ ਸਮੇਂ ਜ਼ਿਆਦਾ ਬਾਰਿਸ਼ ਹੁੰਦੀ ਆ, ਹਰੀਕੇ ਹੈਡ ਤੇ ਜੇਕਰ ਪਾਣੀ ਦਾ ਪੱਧਰ ਵੱਧਦਾ, ਮਤਲਬ ਕਿ ਪਿੱਛੋਂ 30,000 ਤੋਂ ਪਲੱਸ ਪਾਣੀ ਆਉਂਦਾ ਵਾ, ਤੇ ਫੇਰ ਜਿਹੜਾ ਪਾਣੀ ਥੋੜ੍ਹਾ ਜਿਹਾ ਡਾਊਨਸਟਰੀਮ ਕੀਤਾ ਜਾਊਗਾ, ਨਹੀਂ ਤਾਂ ਫਿਲਹਾਲ ਅਜੇ ਜਿਹੜਾ ਪਾਣੀ ਆ 2000 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੋਂ ਉਹ ਜਿਹੜਾ ਡਾਊਨਸਟਰੀਮ ਕੀਤਾ ਜਾ ਰਿਹਾ ਲਗਾਤਾਰ। ਜਦੋਂ ਤੱਕ 30,000 ਕਿਊਸਿਕ ਪਾਣੀ ਪਲੱਸ ਨਹੀਂ ਕਰਦਾ ਹਰੀਕੇ ਹੈਡ ਤੋਂ, ਉਦੋਂ ਤੱਕ ਜਿਹੜਾ ਪਾਣੀ ਆ 2000 ਕਿਊਸਿਕ ਜਿਹੜਾ ਨੀਚੇ ਡਾਊਨਸਟਰੀਮ ਕੀਤਾ ਜਾਊਗਾ। ਸੋ ਮੇਰੇ ਵੀਰੋ, ਅਫਵਾਹਾਂ ਤੋਂ ਬਚ ਕੇ ਰਹੋ, ਗਲਤ ਜਿਹੜੀਆਂ ਜਾਣਕਾਰੀਆਂ ਉਹਨਾਂ ਨੂੰ ਤੁਸੀਂ ਨਾ ਦਿਆ ਕਰੋ, ਗਰੁੱਪਾਂ ਦੇ ਵਿੱਚ ਤੁਸੀਂ ਸ਼ੇਅਰ ਕਰੀ ਜਾਂਦੇ ਹੋ। ਜੇਕਰ ਸਹੀ ਜਾਣਕਾਰੀ ਤੁਹਾਨੂੰ ਜਿੱਦਾਂ ਆਪਾਂ ਦੇ ਰਹੇ ਹਾਂ, ਹਰ ਰੋਜ਼ ਇਨਫੋਰਮੇਸ਼ਨ ਪ੍ਰੋਵਾਈਡ ਕਰਵਾ ਰਹੇ ਹਾਂ ਭਾਖੜਾ ਡੈਮ ਦੀ, ਪੌਂਗ ਡੈਮ ਦੀ, ਘੱਗਰ ਦਰਿਆ ਦੀ, ਹਰੀਕੇ ਹੈੱਡ ਵਰਕਸ ਦੀ ਤੇ ਹੋਰ ਜਿਹੜੇ ਪੰਜਾਬ ਦੇ ਵਿੱਚ ਕਿੰਨੇ ਕਈ ਤਰ੍ਹਾਂ ਦੇ ਜਿਹੜੇ ਹੈੱਡ ਵਰਕਸ ਆ ਉਹਨਾਂ ਦੇ ਜਿਹੜੇ ਪਾਣੀ ਦੀ ਅਪਡੇਟ ਹਰ ਰੋਜ਼ ਆਪਾਂ ਤੁਹਾਨੂੰ ਸਹੀ ਜਿਹੜੀ ਜਾਣਕਾਰੀ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਦਿੰਦੇ ਆ ਰਹੇ ਹਾਂ। ਸੋ ਕਿਰਪਾ ਕਰਕੇ ਜਿਹੜੇ ਭੈਣ ਭਰਾ ਨਵੇਂ ਜੁੜੇ ਹਨ, ਆਪਣਾ YouTube channel Sukh Lattia subscribe ਕਰਕੇ ਰੱਖ ਲਓ। ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਲਗਾਤਾਰ ਤੁਹਾਨੂੰ ਜਿਹੜਾ ਪਾਣੀ ਦੀ ਸਹੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਸੋ ਕਮੈਂਟ ਵਿੱਚ ਤੁਸੀਂ ਆਪਣਾ ਸੁਝਾਅ ਜ਼ਰੂਰ ਦੇ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਘਰ ਹਰ ਫੋਨ ਤੱਕ ਪਹੁੰਚਾ ਦਿਓ, ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰ ਦਿਓ, ਤਾਂ ਜੋ ਜਿਹੜੇ ਲੋਕ ਡਰ ਦਾ ਮਾਹੌਲ ਬਣਾਈ ਬੈਠੇ ਨੇ ਘਰਾਂ ਦੇ ਵਿੱਚ, ਕਿਸੇ ਨਹਿਰ ਦਾ ਪਾੜ ਪੈ ਗਿਆ, ਉਹਦੀ ਕਈ ਵੀਡੀਓ ਨੈੱਟ ਦੇ ਉੱਪਰ ਵਾਇਰਲ ਹੋ ਜਾਂਦੀਆਂ ਨੇ। ਉਹ ਇੱਕ ਵਾਰੀ ਨਹਿਰ ਦਾ ਪਾੜ 1, 2, 4 ਘੰਟੇ ਲਈ ਪੈਂਦਾ ਵਾ ਤੇ ਉਹ ਜਿਹੜਾ ਹੜ੍ਹਾਂ ਦਾ ਮਾਹੌਲ ਬਣਾ ਕੇ ਵੀਡੀਓ 10-10, 20-20 ਦਿਨ ਚੱਲੀ ਜਾਂਦੀ ਆ। ਸੋ ਹੋਰ ਮੈਂ ਕਈ ਪੇਜ ਵੇਖਿਆ ਕਿ ਪਿਛਲੇ ਹੜ੍ਹ ਦੇ ਜਿਹੜੀਆਂ ਵੀਡੀਓ ਨੇ ਉਹ ਲੋਕ ਲਗਾਤਾਰ ਪਾ ਰਹੇ ਨੇ ਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਾਇਆ ਜਾ ਰਿਹਾ। ਸੋ ਮੇਰੇ ਵੀਰੇ, ਹਰ ਰੋਜ਼ ਜਿਹੜੀ ਆਪਾਂ ਤੁਹਾਨੂੰ ਇਨਫੋਰਮੇਸ਼ਨ, ਸਹੀ ਇਨਫੋਰਮੇਸ਼ਨ, ਪੂਰੀ ਜਿਹੜੀ ਕਿਊਸਿਕ ਬੇਸਿਕ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਆਪਾਂ ਕਈ ਸਾਲਾਂ ਤੋਂ ਤੁਹਾਨੂੰ ਪ੍ਰੋਵਾਈਡ ਕਰਵਾ ਰਹੇ ਹਾਂ। ਸੋ ਆਪਣੇ ਨਾਲ ਜੁੜੇ ਰਹੋ। ਆਪਾਂ ਕੋਸ਼ਿਸ਼ ਕਰਾਂਗੇ ਕਿ ਹਰ ਵਕਤ ਜਿਹੜੀ ਜਾਣਕਾਰੀ ਤੁਹਾਡੇ ਤੱਕ ਸਹੀ ਸਮੇਂ ਮਿੰਟ ਮਿੰਟ ਦੀ ਜਿਹੜੀ ਪਲ ਪਲ ਦੀ ਖਬਰ ਆ, ਉਹ ਤੁਹਾਡੇ ਤੱਕ ਆਪਾਂ ਪਾਣੀ ਦੀ ਪਹੁੰਚਾਉਂਦੇ ਰਹੀਏ। ਸੋ ਵੀਡੀਓ ਨੂੰ ਜਰੂਰ ਸ਼ੇਅਰ ਕਰੋ, Sukh Lattia ਸਬਸਕ੍ਰਾਈਬ ਕਰਕੇ ਰੱਖ ਲਓ ਫੇਸਬੁੱਕ, YouTube, ਤਾਂ ਜੋ ਆਉਣ ਵਾਲੀ ਜਾਣਕਾਰੀ ਸਹੀ ਸਮੇਂ ਤੁਹਾਡੇ ਤੱਕ ਪਹੁੰਚ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ।